ਗੱਲ ਕਰਾਂਗੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਲੈ ਕੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨੀ ਜਿਹੜੇ ਕਿ ਈਮੇਲ ਦੇ ਜ਼ਰੀਏ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਲੰਗਰ ਹਾਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ ਜਿਸ ਤੋਂ ਬਾਅਦ ਮੌੜ ਤੋਂ ਜਿਹੜਾ ਕਿ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਇੱਕ ਤੋਂ ਬਾਅਦ ਪੰਜ ਮੇਲਾ ਜਿਹੜੇ ਕਿ ਪ੍ਰਾਪਤ ਕੀਤੇ ਗਏ ਜਿਸ ਤੋਂ ਬਾਅਦ ਪੁਲਿਸ ਕਮਿਸ਼ਨਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਨੇ ਕਈ ਜਾਣਕਾਰੀਆਂ ਸਾਂਝੀਆਂ ਕੀਤੀਆਂ ਕਈ ਅਹਿਮ ਖੁਲਾਸੇ ਕੀਤੇ ਉਹਨਾਂ ਕਹੇ ਕਿ ਮੇਲ ਇੱਕ ਨਹੀਂ ਆਈ ਬਲਕਿ ਪੰਜ ਜਿਹੜੇ ਕਿ ਮੇਲਾ ਕੀਤੀਆਂ ਗਈਆਂ ਨੇ ਤੇ ਜਿਹੜੇ ਵੀ ਵਿਅਕਤੀ ਨੇ ਇਹ ਮੇਲਾ ਕੀਤੀਆਂ ਉਸ ਦੇ ਵੱਲੋਂ ਕਿਸੇ ਨਿੱਜੀ ਕੰਪਨੀ ਦੀ ਮੇਲ ਨੂੰ ਜਿਹੜਾ ਕਿ ਇਸਤੇਮਾਲ ਕੀਤਾ ਗਿਆ ਜਿਸ ਤੋਂ ਬਾਅਦ ਹੁਣ ਇਸ ਦੀ ਜਾਂਚ ਪੜਤਾਲ ਹੋਰ ਵੀ ਸ਼ੁਰੂ ਕਰ ਦਿੱਤੀ ਗਈ ਸਭ ਤੋਂ ਵੱਡਾ ਖੁਲਾਸਾ ਇਹ ਕੀਤਾ ਗਿਆ ਕਿ ਜਿਹੜਾ ਇਹ ਵਿਅਕਤੀ ਹੈ ਜਿਸ ਨੇ ਵੀ ਇਹ ਕੰਮ ਕੀਤਾ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਹੁਣ ਤੱਕ ਜੋ ਵੀ ਇਹ ਜਾਂਚ ਦੇ ਵਿੱਚ ਪਤਾ ਲੱਗਿਆ ਨੈਟਵਰਕ ਜਿਹੜਾ ਕਿ ਤਾਮਨ ਲਾਡੂ ਦੇ ਨਾਲ ਵੀ ਜੁੜੇ ਹੋਏ ਨਜ਼ਰ ਆ ਰਹੇ ਨੇ ਹਾਲਾਂਕਿ ਪੁਲਿਸ ਨੇ ਕਿਹਾ ਕਿ ਇਨਵੈਸਟੀਗੇਸ਼ਨ ਦਾ ਇਹ ਹਾਲੇ ਜਾਂਚ ਦਾ ਜਿਹੜਾ ਕਿ ਵਿਸ਼ਾ ਇਸ ਕਰਕੇ ਫਿਲਹਾਲ ਪੂਰੀ ਜਿਹੜੀ ਕਿ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਸਕਦੀ ਪਰ ਹਾਂ ਲਗਾਤਾਰ ਐਸਜੀਪੀਸੀ ਦੇ ਸੰਪਰਕ ਦੇ ਵਿੱਚ ਪੁਲਿਸ ਆ ਤੇ ਲਗਾਤਾਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਰਾਤਾਂ ਕੰਮ ਕੀਤਾ ਜਾ ਰਿਹਾ ਇਸ ਤੋਂ ਇਲਾਵਾ ਜਿਸ ਦੇ ਬਾਰੇ ਇਹ ਕੋਜੀ ਹਰਕਤ ਕੀਤੀ ਗਈ ਹੈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਉਸ ਦੀ ਭਾਲ ਵੀ ਲਗਾਤਾਰ ਕੀਤੀ ਜਾ ਰਹੀ ਹੈ ਤੇ ਜਾਂਚ ਪੜਤਾਲ ਹੋਰ ਵੀ ਡੂੰਘਾਈ ਦੇ ਨਾਲ ਕਰ ਦਿੱਤੀ ਗਈ ਹੈ ਦਿਨ ਰਾਤ ਇੱਕ ਕੀਤਾ ਜਾ ਰਿਹਾ ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਆਖਰ ਇਹ ਕਿਹੜਾ ਸ਼ਰਾਰਤੀ ਅੰਸਰ ਆ ਜਿਸ ਨੇ ਕੀ ਅਜਹੀ ਅਕਿਨੌਣੀ ਹਰਕਤ ਕੀਤੀ ਹੈ ਇਸ ਦੇ ਪਿੱਛੇ ਕੀ ਕਾਰਨ ਹੈ ਕਿਸ ਦੀ ਸ਼ਹਿ ਦੇ ਉੱਤੇ ਕੀਤਾ ਗਿਆ ਜਾਂ ਫਿਰ ਜਾਣ ਬੁਝ ਕੇ ਕਿਉਂਕਿ ਅਕਸਰ ਹੀ ਦੇਖਦੇ ਆਂ ਕਿ ਕੁਝ ਲੋਕ ਅਜਿਹੇ ਹੁੰਦੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਾਸਤੇ ਕੁਝ ਅਜਿਹਾਂ ਕੋਝੀਆਂ ਚਾਲਾਂ ਕੀਤੀਆਂ ਜਾਂਦੇ ਨੇ ਜਿਸ ਤੋਂ ਬਾਅਦ ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਤੇ ਬਾਅਦ ਵਿੱਚ ਪਤਲਾ ਪੈਂਦਾ ਕਿ ਇਹਨਾਂ ਨੇ ਸਿਰਫ ਇੱਕ ਸ਼ਰਾਰਤ ਕੀਤੀ ਸੀ ਜਿਸ ਤੋਂ ਬਾਅਦ ਪਰ ਇਸ ਦੇ ਨਾਲ ਜਿਹੜਾ ਕਿ ਮਾਹੌਲ ਜ਼ਰੂਰ ਤਣਾਪੂਰਨ ਹੋ ਜਾਂਦਾ ਦੂਜੇ ਪਾਸੇ ਜਿਹੜੇ ਕਿ ਲਗਾਤਾਰ ਪੁਲਸ ਦੀਆਂ ਟੀਮਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਮੌਜੂਦ ਨੇ ਅਤੇ ਇਸ ਦੀ ਪੜਤਾਲ ਕੀਤੀ ਜਾ ਰਹੀ ਹੈ ਅਤੇ ਹੁਣ ਦੇਖਣਾ ਹੋਵੇਗਾ ਕਿ ਕਦੋਂ ਸਮਾਂ ਦੇ ਵਿੱਚ ਰੋਪੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਇਸ ਤੋਂ ਇਲਾਵਾ ਪੁਲਿਸ ਕਮਿਸ਼ਨਰ ਦੇ ਵੱਲੋਂ ਹੋਰ ਕਿਹੜੇ ਕਿਹੜੇ ਖੁਲਾਸੇ ਕੀਤੇ ਆਓ ਸੁਣਦੇ ਹਾਂ ਇਹ ਸ਼ਹਜ਼ਾਦ ਜੱਟ ਸੌਰੀ ਸ਼ਹਜ਼ਾਦ ਜੱਟ ਪੱਤੀ ਮੈਂ ਗਲਤ ਕਹਿ ਗਿਆ ਸੌਰੀ ਸ਼ਹਿਜ਼ਾਦ ਜੱਟ ਤੇ ਸ਼ਾ ਦੋ ਮੇਨਸ ਮਗਦਰ ਪਾਕਿਸਤਾਨ ਦੇ ਕਾਫੀ ਨੋਟੋਰੀਅਸ ਨੇ ਜਿਹੜਾ ਫਲੀ ਪੱਟਲੇ ਸਰ ਇਹਨਾਂ ਮੰਦਰ ਸਾਹਿਬ ਤੇ ਇੰਗਲਿਸ਼ ਫੌਜ ਦਾ ਜ਼ਿਕਰ ਕਰਦੇ ਹੋ ਪੋਸਟ ਇਨਵੈਸਟੀਗੇਸ਼ਨ ਕਰ ਤੋਂ ਤੱਕ ਪਹੁੰਚੀ ਹੈ ਅੱਜ ਫੁੱਲ ਭਰ ਕੇ ਪੰਜ ਈਮੇਲ ਆ ਚੁੱਕੀਆਂ ਨੇ ਸਰ ਉਹਦੀ ਬਹੁਤ ਬਹੁਤ ਈਮੇਲਸ ਕਰਦੇ ਜਿਹੜਾ ਆ एसजीपीसी ਨੂੰ ਉਹਨਾਂ ਦੀ ਮੇਲ ਦੇ ਉੱਤੇ ਥ੍ਰੈਟ ਆਈਆਂ ਸੀ ਅਸੀਂ ਕੇਸ ਫਸਟੇ ਹੀ ਰਜਿਸਟਰ ਕਰ ਲਿਆ ਸੀਗਾ ਸਬਸੀਕੁਐਂਟ ਮੇਲਸ ਵੀ ਆਈਆਂ ਉਹਦੇ ਤੇ ਅਸੀਂ ਅਲੱਗ ਕੇਸ ਵੀ ਰਜਿਸਟਰ ਕਰ ਰਹੇ ਹਾਂ ਉਹਦੇ ਤੇ ਇਨਵੈਸਟੀਗੇਸ਼ਨ ਕਾਫੀ ਅਸੀਂ ਉਹਦੇ ਵਿੱਚ ਪ੍ਰੋਗਰੈਸ ਕਰ ਲਈ ਹੋਈ ਹੈ ਸਾਰੀ ਗੱਲ ਤਾਂ ਮੈਂ ਨਹੀਂ ਸ਼ੇਅਰ ਕਰ ਸਕਦਾ ਪਰ ਉਹਦੇ ਵਿੱਚ ਡੈਫੀਨਿਟਲੀ ਜਿਹੜੇ ਯੂਐਸ ਬੇਸ ਕੰਪਨੀਆਂਜ਼ ਦੇ ਪਲੈਟਫਾਰਮ ਨੇ ਔਰ ਜਮੇਨ ਕੰਪਨੀ ਜਿਹੜੀ ਮਾਈਕਰੋਸਾਫਟ ਹੈ ਉਹਨਾਂ ਨੇ ਅੱਗੇ ਸਾਨੂੰ ਰਿਪਲਾਈ ਦੱਸਿਆ ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਕਿ ਕੋਈ ਸਬਸਿਡਰੀ ਕੰਪਨੀ ਦੀ ਮੇਲ ਯੂਜ਼ ਹੋਈ ਹੈ ਉਹਦੇ ਸਾਰੇ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਜਾਰੀ ਹੈ ਔਰ ਐਸਜੀਪੀਸੀ ਅਥਾਰਟिटीज ਨਾਲ ਅਸੀਂ ਲਗਾਤਾਰ ਰਾfte ਚਾ ਔਰ ਇਕੱਠੇ ਹੋ ਕੇ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਾਰਾ ਓਵਰਆਲ ਸਿਕਿਉਰਟੀ ਜਿਹੜੀ ਰਿਵਿਊ ਵੀ ਕੀਤੀ ਗਈ ਹੈ ਔਰ ਇਨ ਪਲੇਸ ਵੀ ਹੈਗੀ ਹੈ ਐਂਟੀ ਸਬੋਟਾਜ ਇਸ ਏਰੀਆ ਦੇ ਚੱਲ ਰਹੀ ਹੈ ਤੇ ਸਾਡੀ ਟੀਮ ਜਿਹੜੀ ਪੰਜਾਬ ਪੁਲਿਸ ਦੀ ਹੈ ਬੌਮ ਡਿਸਪੋਜ਼ਲ ਦੀ ਉਹ ਵੀ ਪਹੁੰਚ ਚੁੱਕੀ ਹੈ ਜਲੰਧਰ ਤੋਂ ਉਸ ਤੋਂ ਪਹਿਲਾਂ ਅਸੀਂ ਕਿਉਂਕਿ ਸਾਨੂੰ ਲੱਗਿਆ ਕਿ ਕੋਈ ਆਪਾ ਚਾਂਸ ਨਾਲ ਹੀ ਮੈਂ ਤੇ ਡੀਸੀ ਅਮਰਸਰ ਨੇ ਬੀਐਸਐਫ ਅਥਾਰਟिटीज ਨੂੰ ਰਿਕੁਐਸਟ ਕਰਕੇ ਉਹਨਾਂ ਦੀ ਟੀਮ 2 ਘੰਟੇ ਬਾਅਦ ਸੇ ਅਸੀਂ ਪਹਿਲਾਂ ਮੰਗਵਾ ਲਈ ਸੀਗੀ ਤੇ ਉਸ ਤੋਂ ਬਾਅਦ ਜਿਹੜੀ ਬੇਸਿਕ ਡਿਪਲॉयਮੈਂਟ ਹੈ ਉੱਥੇ ਉਹ ਐਸ ਇਟ ਇਜ਼ ਕੰਟੀਨਿਊ ਕਰ ਰਹੀ ਹੈ ਸਾਡੇ ਸੀਨੀਅਰ ਅਫਸਰ ਡੀਸੀਪੀ ਲੈਵਲ ਦੇ ਉਹਨੂੰ ਮਾਨੀਟਰ ਕਰ ਰਹੇ ਨੇ ਉੱਥੇ ਔਰ ਐਸਪੀਸੀ ਅਥਾਰਟिटीज ਵੀ ਸਾਰਾ ਬੜਾ ਸਹਿਯੋਗ ਨਾਲ ਕੰਮ ਕਰ ਰਹੇ ਹੈ ਬਟ ਇਟ ਇਜ਼ ਮੇਨ ਗੱਲ ਇੱਕ ਦੇਖਣ ਵਾਲੀ ਜਿਹੜੀ ਹੈ ਕਿ ਜਿਹੜਾ ਕੰਟੈਂਟ ਹੈ ਉਹ ਜ਼ਿਆਦਾਤਰ ਤਾਮਿਲਨਾਡ ਸਟੇਟ ਨਾਲ ਰਿਲੇਟਡ ਹੈਗਾ ਔਰ ਲੱਗਦਾ ਕਿ ਕਿਸੇ ਮਸਚੀਵਸ ਬੰਦੇ ਨੇ ਇਹਨੂੰ ਇਸ ਤਰੀਕੇ ਨਾਲ ਜੋੜਿਆ ਸੋ ਦਾ ਟੈਪ ਬਹੁਤ ਜ਼ਿਆਦਾ ਫੋਕਸ ਚ ਆ ਜੇ ਪਰ ਅਸੀਂ ਉਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਹਾਂ ਵੀ ਆਰ ਨੋਟ ਟੇਕਿੰਗ ਕਿ ਵੈਸੇ ਹੀ ਕਿਸੇ ਨੇ ਕਰਤੀ ਹੈ ਹੋਕਸ ਹੈ ਔਰ ਤੁਹਾਨੂੰ ਪਤਾ ਹੈ ਕਿ ਪਿਛਲੇ ਟਾਈਮ ਚ ਵਕਫਾ ਕ ਇੰਸਟੀਟਿਊਸ਼ਨਸ ਦੇ ਵਿੱਚ ਵਕਫਾ ਜਗ੍ਹਾ ਤੇ ਇਹੋ ਜਿਹੀਆਂ ਮੇਲਜ਼ ਆਈਆਂ ਅਸੀਂ ਤਾਮਿਲਨਾਡ ਦੇ ਵਿੱਚ ਵੀ ਕਾਉਂਟਰਪਾਰਟਸ ਨਾਲ ਪੁਲਿਸ ਕਾਉਂਟਰਪਾਰਟਸ ਨਾਲ ਡੀਨ ਟੱਚ ਆ ਉਹਨਾਂ ਨੇ ਵੀ ਇਸ ਗੱਲ ਨੂੰ ਪੁਸ਼ਟੀ ਕੀਤੀ ਹੈ ਕਿ ਡੈਫੀਨਿਟਲੀ ਇਦੇ ਚ ਵੀ ਕੁਛ ਨਾ ਕੁਛ ਉਹਨਾਂ ਕੋਲ ਵੀ ਕਾਫੀ ਇਸ ਤਰੀਕੇ ਦੀਆਂ ਮੇਲ ਤੋਂ ਉਥੇ ਲੋਕਲ ਆ ਰਹੀਆਂ ਤੇ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਜਲਦੀ ਇਹਦੀ ਬ੍ਰੇਕਥਰੂ ਕਰ ਲਾਂਗੇ ਏਟਲੀਸਟ ਆਇਡੈਂਟੀਫਾਈ ਹੋ ਜਾਏਗਾ ਕਿ ਸੈਂਡਰ ਕੌਣ ਨਹੀਂ ਭਾਈ ਸਾਹਿਬ ਇਹ ਨਹੀਂ ਕਹਿ ਸਕਦੇ ਅਜੇ ਪਰ ਜਿਹੜਾ ਕੰਟੈਂਟ ਹੈ ਉਹ ਟੋਟਲ ਤਾਮਿਲਨਾਡਰ ਬਾਰੇ ਹੀ ਗੱਲ ਕਰ ਰਿਹਾ ਕਿਉਂਕਿ ਡੀਐਮਕੇ ਦੀ ਹੋਰ ਕਈ ਚੀਜ਼ਾਂ ਜੇ ਤੁਸੀਂ ਕੰਟੈਂਟ ਪੜੋਗੇ ਤਾਂ ਉਹਦੇ ਚ ਕਲੀਅਰ ਆ ਰਿਹਾ ਕਿ ਉਹ ਮੇਨ ਫੋਕਸ ਸਬਜੈਕਟ ਮੈਟਰ ਇਜ਼ ਰਿਲੇਟਡ ਟੂ ਟਾਮਿਲਨਾਡ ਦੋ ਲਾਈਨਾਂ ਐਜ਼ ਗੋਲਡਨ ਟੈਂਪਲ ਬਾਰੇ ਲਿਖ ਕੇ ਗੱਲ ਕਰ ਦਿੰਦੇ ਆ ਤੇ ਬਾਕੀ ਸਾਰਾ ਚੀਜ਼ ਉਹ ਕਨਵੇ ਉੱਥੇ ਹੀ ਕਰ ਰਹੇ ਮੈਸੇਜ ਜੋ ਵੀ ਸਾਡਾ ਹੋਇਆ ਕੋਈ ਇਨਸੀਡੈਂਟਸ ਉੱਥੋਂ ਦੇ ਲੋਕਲ ਜਿਹੜੇ ਉਹ ਕੀਤੇ ਜਾ ਰਹੇ ਬਟ ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਸਾਰਿਆਂ ਦਾ ਸਾਂਝਾ ਸਥਾਨ ਹੈ ਔਰ ਅਸੀਂ ਪੂਰੀ ਤਰ੍ਹਾਂ ਸਮਰੱਥਾ ਗਵਰਨਮੈਂਟ ਵੱਲੋਂ ਵੀ ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਬੜੀ ਸਖਤ ਇਹਦੇ ਬਾਰੇ ਮੋਨਿਟਰਿੰਗ ਕੀਤੀ ਜਾ ਰਹੀ ਹੈ ক্লোਜ਼ਲੀ ਔਰ ਪੂਰੀ ਅਸੀਂ ਪੁਖਤਾ ਪ੍ਰਬੰਧ ਉੱਥੇ ਚੱਲ ਰਹੇ ਨੇ ਔਰ ਸਾਡੇ ਪਲੇਨ ਕੋਸਟ ਡਿਪਲੋਇਮੈਂਟ ਵੀ ਬੜੀ ਇਨ ਡੈਪਥ ਲੱਗੀ ਹੋਈ ਹੈ ਅਲੋਂਗ ਵਿਦ ਦ ਐਸਜੀਪੀਸੀ ਅਥਾਰਟिटीज ਉਹਨਾਂ ਨੇ ਤਾਲ ਮੈਂ ਉਹੀ ਕਹਿ ਰਹੇ ਨੇ ਜੀ ਹੁਣ ਦੇਖੋ ਇਹਨੂੰ ਇੱਕਦਮ ਮੈਂ ਟਰਮ ਕਰ ਦਿਆਂ ਉਹ ਇਨਵੈਸਟੀਗੇਸ਼ਨ ਇਨਵੈਸਟੀਗੇਟਿੰਗ ਏਜੰਸੀ ਵਾਸਤੇ ਠੀਕ ਨਹੀਂ ਹੁੰਦਾ ਬਟ ਤੁਸੀਂ ਜਿੱਦਾਂ ਸਵਾਲ ਕੀਤਾ ਉਹਦੀ ਮਤਲਬ ਇੰਡੀਕੇਸ਼ਨ ਇਸ ਤਰ੍ਹਾਂ ਦੀ ਜ਼ਰੂਰ ਹੈ ਕਿ ਮਿਸ ਜੀਵਸ 엘ਿਮੈਂਟਸ ਇਹਨੂੰ ਮਤਲਬ ਇੱਕ ਅਫੇਅਰਸ ਦਾ ਇੱਕ ਉਸ ਦਾ ਕ੍ਰੀਏਟ ਕਰਨ ਨੂੰ ਜਾਂ ਆਪਣੀ ਇੱਕ ਮੀਡੀਆ ਪਬਲਿਸਿਟੀ ਲੈਣ ਨੂੰ ਡੈਫੀਨਿਟਲੀ ਇਦਾਂ ਦੀਆਂ ਚੀਜ਼ਾਂ ਯੂਜ਼ ਕਰ ਰਹੇ ਆ ਬਟ ਅਸੀਂ ਇਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਆ ਔਰ ਤਾਂਕਿ ਪਬਲਿਕ ਦੀ ਔਰ ਸਾਡੇ ਜਿਹੜੇ ਸ਼ਰਧਾਲੂ ਨੇ ਉਹਨਾਂ ਦੀ ਸਿਕਿਉਰਟੀ ਦੇ ਵਿੱਚ ਕੋਈ ਵੀ ਉਨਤਾਈ ਨਾ ਰਹੇ